ਨਹੀਂ ਲੈਣੀ, ਲੋਕਾਂ ਦੇ ਲਾਭ ਦੇਣ ਲਈ ਕੋਈ ਮਨਜ਼ੂਰੀ ਨਹੀਂ ਹੁੰਦੀ। ਅਸੀਂ ਲੋਕਾਂ ਵਾਸਤੇ ਕੰਮ ਕਰਦੇ ਹਾਂ, ਕੋਈ ਨਜਾਇਜ਼ ਕੰਮ ਨਹੀਂ ਕਰਦੇ, ਕੋਈ ਫੀਮ ਨਹੀਂ ਵੇਚਦੇ, ਕੋਈ ਡਾਕੇ ਨਹੀਂ ਮਾਰਦੇ, ਕੋਈ ਕੋਈ ਨਹੀਂ। ਜੇ ਲੋਕਾਂ ਦਾ ਕੋਈ ਕਾਰਡ ਬਣਾਉਂਦੇ ਆ, ਕਿਸੇ ਨੂੰ ਲਾਭ ਸੈਂਟਰ ਸਰਕਾਰ ਦਾ ਮਿਲਦਾ, ਕੀ ਤਕਲੀਫ ਹੈ? ਪੰਜਾਬ ਸਰਕਾਰ ਆਪਦੇ ਸੈਲਫ ਗੋਲ ਕਰਨ ਤੇ ਲੱਗੀ ਪਈ ਹੈ। ਨਹੀਂ ਹਰਵਿੰਦਰ, ਅਸੀਂ ਨਹੀਂ ਕਿਉਂ ਕਰਨ ਦੇਣਾ। ਤੁਹਾਡੀ ਸਰਕਾਰ ਆ, ਸਾਡੀ ਵੀ ਸਰਕਾਰ ਆ, ਸੈਂਟਰ ਦੀ ਸਰਕਾਰ ਆ। ਇਹ ਸੈਂਟਰ ਦੀਆਂ ਸਕੀਮਾਂ ਹੈਗੀਆਂ, ਇਹਦੇ ਵਿੱਚ ਕੋਈ ਤੁਹਾਡਾ ਦਖਲਅੰਦਾਜ਼ੀ ਨਹੀਂ ਪੰਜਾਬ ਦੀ ਬਣਦੀ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਹੈ? ਬਹੁਤ ਠੀਕ। ਰਮਨ ਜੀ, ਇਹ ਧੱਕਾ ਨਾ ਕਰੋ ਨਾ।
ਨਹੀਂ ਨਹੀਂ ਸਰ, ਤੱਕ ਨਹੀਂ ਬੇਨਤੀ ਸਰ, ਨਹੀਂ ਬੇਨਤੀ
ਦੇਖੋ, ਸਰਕਾਰ ਸੈਲਫ ਗੋਲ ਕਰਨ ਤੇ ਲੱਗੀ ਪਈ ਆ, ਕਦੀ ਜ਼ਮੀਨਾਂ ਖੋਹ ਲੈਂਦੀ ਆ, ਕਦੀ ਕੁਛ, ਤੇ ਹੁਣ ਆ ਚੱਲਦੀਆਂ ਗਰੀਬ ਲੋਕਾਂ ਨੂੰ ਫਾਇਦਾ ਹੁੰਦਾ।
ਸਰ, ਇੱਕੋ ਹੀ ਬੇਨਤੀ ਸਾਡੀ ਸਰ, ਇੱਕੋ ਹੀ ਬੇਨਤੀ ਸਰ ਸਾਡੀ, ਸਾਨੂੰ ਸਰ ਡੀਸੀ ਸਾਹਿਬ ਦੀ ਪਰਮਿਸ਼ਨ ਦੇ ਦਿਓ, ਸਾਨੂੰ ਕੋਈ ਪ੍ਰੋਬਲਮ
ਅਸੀਂ ਕਿਸਾਨਾਂ ਦੀ ਸਨਮਾਨ ਨਿਧੀ ਦੂ- ਕਿਸੇ ਕੋਈ ਸਾਡੇ ਕੋਲ ਸੈਂਟਰ ਦੀਆਂ ਸਕੀਮਾਂ ਅਸੀਂ ਦੇ ਰਹੇ ਹਾਂ। ਮੇਰੀ ਐਸਐਸਪੀ ਸਾਹਿਬ ਨਾਲ ਸਾਢੇ ਗਿਆਰਾਂ ਵਜੇ ਮੀਟਿੰਗ ਹੈ, ਮੈਂ ਆਪੇ ਉਹਨਾਂ ਨੂੰ ਦੱਸ ਦੂੰਗਾ। ਪਰ ਨਾ ਮੈਂ ਕੋਈ ਸਮਾਨ ਚੱਕਣ ਦੇਣਾ ਇੱਥੋਂ, ਹਾਂ, ਤੇ ਨਾ ਮੈਂ ਕਰਨ ਦੇਣਾ।
ਨਹੀਂ, ਕੋਈ ਪ੍ਰੋਬਲਮ ਸਰ।
ਤੁਸੀਂ ਜੇ ਕੋਈ ਤੁਹਾਡੇ ਕੋਲ ਵਾਰੰਟ ਹੈ, ਬੇਸ਼ੱਕ ਮੈਨੂੰ ਗ੍ਰਿਫਤਾਰ ਕਰ ਲਓ।
ਨਹੀਂ ਨਹੀਂ ਸਰ, ਚਲੋ ਉਹ ਸਰ ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਵਾਰੰਟ ਆ ਨਹੀਂ, ਸਾਡੇ ਕੋਲ ਪਰਮਿਸ਼ਨ ਨਹੀਂ,
ਮੇਨ ਮੇਨ ਗੱਲ ਸਰ, ਸਿਰਫ ਸਾਨੂੰ ਪਰਮਿਸ਼ਨ ਦਿਖਾ ਦਿਓ ਸਰ ਡੀਸੀ ਸਾਹਿਬ ਦੀ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਸਰ।
ਉਹ ਡਿਪਟੀ ਸਾਹਿਬ, ਉਹ ਅਸੀਂ ਤਾਂ ਪੰਜ ਹਜ਼ਾਰ ਤੱਕ ਹੁਣ
ਸਾਡੇ ਕੋਲ ਪਰਮਿਸ਼ਨ ਨਹੀਂ ਹੈਗੀ।
ਨਹੀਂ ਸਰ, ਮੇਰੀ ਗੱਲ
ਤੱਕ ਲੋਕਾਂ ਨੂੰ ਜੋੜ ਚੁੱਕੇ ਆ, ਕਿਹੜੀ ਪਰਮਿਸ਼ਨ ਦੀ ਗੱਲ ਕਰਦੇ ਤੁਸੀਂ?
ਡਿਪਟੀ ਸਾਹਿਬ, ਸਾਡੇ ਕੋਲ ਸਾਡੇ ਕੋਲੇ ਸਰ ਮੇਰੀ ਬੇਨਤੀ, ਉਹ ਮੇਰੀ ਬੇਨਤੀ ਮੇਰੀ ਬੇਨਤੀ ਸੁਣਿਓ।
ਡੀਸੀ ਸਾਹਿਬ ਦੇ ਸਰ, ਜਿਹੜੀ ਸੈਂਟਰ ਦੀ ਗਵਰਨਮੈਂਟ ਦੀ ਕੋਈ ਪਾਲਿਸੀ ਸਰ ਡੀਸੀ ਸਾਹਿਬ ਫਿਰ ਵੀ ਲੱਗ
ਸਾਡੇ ਕੋਲੇ ਪਰਮਿਸ਼ਨ ਕੋਈ ਨਹੀਂ, ਸੈਂਟਰ ਦੀਆਂ ਸਕੀਮਾਂ ਆ, ਉਹਦਾ ਲਾਭ ਦੇ ਰਹੇ, ਰੋਜ਼ ਅਖਬਾਰਾਂ ਚ ਆਉਂਦੀਆਂ, ਰੋਜ਼ ਆਨਲਾਈਨ ਪੈਂਦਾ। ਜੇ ਤੁਹਾਨੂੰ ਲੱਗਦਾ ਅਸੀਂ ਕੋਈ ਗਲਤ ਕੰਮ ਕਰਦੇ, ਸਾਡੇ ਤੇ ਪਰਚਾ ਕੱਟ ਦਿਓ, ਸਾਨੂੰ ਫੜ ਕੇ ਲੈ।
ਨਹੀਂ ਸਰ, ਚਲੋ ਉਹ ਤੇ ਚਲੋ ਸਰ ਦੇਖੋ, ਸਾਈਨ ਤਾਂ ਸਿਰਫ ਇੱਕੋ ਚੀਜ਼ ਨਾ ਸਰ, ਜਿਹੜੀ ਸਰ ਜਿਹੜੀ ਜਿਹੜੇ ਕਰ ਰਹੇ ਸਰ ਸਾਨੂੰ ਸਿਰਫ
ਦੋ ਮਹੀਨੇ ਹੋ ਗਏ, ਚਾਲੀ ਪਿੰਡਾਂ 'ਚ ਅਸੀਂ ਪੰਜ ਹਜ਼ਾਰ ਤੋਂ ਉੱਤੇ ਲੋਕਾਂ ਨੂੰ ਲਾਭ ਦੇ ਰਹੇ ਹਾਂ। ਜਿੱਦਣ ਦੀ ਸਾਡੀ ਰੈਲੀ ਰਾਜਪੁਰੇ ਕਾਮਯਾਬ ਹੋ ਗਈ, ਉਦਣ ਦਾ ਇਹਨਾਂ ਨੂੰ ਚੇਤੇ ਆ ਗਿਆ ਵੀ ਬੀਜੇਪੀ ਦੀ ਚੜ੍ਹਾਈ ਕਿਉਂ ਹੋ ਜਾਂਦੀ। ਤੁਹਾਡਾ ਕੋਈ ਕਸੂਰ ਨਹੀਂ, ਤੁਹਾਨੂੰ ਤਾਂ ਜੋ ਇਹਨਾਂ ਨੇ ਕਹਿਣਾ ਤੁਸੀਂ ਉਹੀ ਕਰ ਦੇਣਾ।
ਸਰ ਸਿਰਫ ਇੱਕੋ ਹੀ ਬੇਨਤੀ ਮੈਂ ਤੇ
ਅਸੀਂ ਤੁਹਾਡੇ ਤੇ ਕੋਈ ਸਾਨੂੰ ਨਾਰਾਜ਼ਗੀ ਨਹੀਂ, ਕਿਸੇ ਨਾਲ ਵੀ ਨਾਰਾਜ਼ਗੀ ਨਹੀਂ, ਪਰ ਅਸੀਂ ਤਾਂ ਇੱਕ ਗੱਲ ਹੀ ਕਹਿਣਾ ਚਾਹੁੰਦੇ ਹਾਂ, ਆਹ ਗਰੀਬ ਲੋਕਾਂ ਦੀ ਜੇ ਕੋਈ ਅਸੀਂ ਮਦਦ ਕਰ ਰਹੇ ਹਾਂ, ਜਿਨ੍ਹਾਂ ਨੂੰ ਨਹੀਂ ਪਤਾ ਵੀ ਕਿੱਥੋਂ ਕਿਸਾਨਾਂ ਨੂੰ ਲਾਭ ਹੋਣਾ ਸਨਮਾਨ ਨਿਧੀ 'ਚ, ਕਿੱਥੋਂ ਇਹਨਾਂ ਦੀਆਂ ਪੈਨਸ਼ਨਾਂ ਲੱਗਣੀਆਂ, ਕਿੱਥੋਂ ਇਹਨਾਂ ਦਾ ਬੀਮਾ, ਅਸੀਂ ਘਰ ਘਰ ਜਾ ਕੇ, ਪੰਜਾਬ ਸਰਕਾਰ ਇੱਕ ਪਾਸੇ ਕਹੀ ਜਾਂਦੀ ਆ ਸਰਕਾਰ ਤੁਹਾਡੇ ਦੁਆਰ, ਜੇ ਅਸੀਂ ਦੁਆਰ ਤੇ ਆ ਕੇ ਕੰਮ ਕਰਦੇ ਹਾਂ ਤਾਂ ਸਾਨੂੰ ਕਹਿੰਦੇ ਪਰਮਿਸ਼ਨ ਦਿਖਾ ਲਓ, ਆਹ ਦਿਖਾ ਲਓ।
ਉਹ ਸਰ ਡੀਸੀ ਸਾਹਿਬ ਦੀ ਪਰਮਿਸ਼ਨ ਦੇ ਦਿਓ, ਸਾਨੂੰ ਕੋਈ ਪ੍ਰੋਬਲਮ ਨਹੀਂ।
ਅਸੀਂ ਕੋਈ ਨਾ, ਅਸੀਂ ਡੀਸੀ ਸਾਹਿਬ ਕੋਲੇ ਅੱਜ ਮੈਂ ਜਾਊਂਗਾ, ਅਸੀਂ ਉਹਨਾਂ ਨੂੰ ਅਪਲਾਈ ਕਰ ਦਿੰਦੇ, ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਵੀ ਜੇ ਕੋਈ ਪਰਮਿਸ਼ਨ ਦੀ ਲੋੜ ਆ ਸਾਨੂੰ ਦਿਓ।
ਹਾਂਜੀ ਹਾਂਜੀ, ਪਰਮਿਸ਼ਨ ਲੈ ਕੇ ਵਿਖਾ ਦਿਓ ਸਰ ਆਪਾਂ ਨੂੰ ਡੀਸੀ ਸਾਹਿਬ।
ਪਰ ਸਾਨੂੰ ਐ ਲੱਗਦਾ ਸੀਗਾ ਵੀ ਸੈਂਟਰ ਦੀਆਂ ਸਕੀਮਾਂ, ਹਰਵਿੰਦਰ ਜੀ, ਇਹ ਤਾਂ ਜੋ ਆਨਲਾਈਨ ਚੱਲਦੀਆਂ ਪਈਆਂ, ਅਸੀਂ ਤਾਂ ਲੋਕਾਂ ਦੀ ਮਦਦ ਕਰਦੇ। ਸਾਨੂੰ ਨਹੀਂ ਪਤਾ ਸੀਗਾ ਵੀ ਸਰਕਾਰ ਨੇ ਡਿਪਟੀ ਸਾਹਿਬ ਇਦਾਂ ਦੀ ਕੋਈ ਗੱਲ ਕਰਨੀ। ਅਸੀਂ ਅੱਜ ਤਾਂ ਬੈਠਾਂਗੇ ਡਿਪਟੀ ਸਾਹਿਬ, ਅਸੀਂ ਡੀ ਸਾਹਿਬ ਕੋਲ ਵੀ ਜਾਵਾਂਗੇ, ਐਸਐਸਪੀ ਸਾਹਿਬ ਕੋਲ ਵੀ ਜਾਵਾਂਗੇ, ਠੀਕ ਹੈ।
ਹਾਂ ਮਨ।
ਤੇ ਜੇ ਤੁਹਾਨੂੰ ਉਹ ਕਹਿਣ ਵੀ ਤੁਸੀਂ ਧੱਕੇ ਨਾਲ ਬੰਦ ਕਰਾ ਦਿਓ, ਅਸੀਂ ਤੁਹਾਡੇ ਕੰਮ 'ਚ ਜਮਾਂ ਰੁਕਾਵਟ ਨਹੀਂ ਬਣਦੇ। ਤੁਹਾਡੀ ਡਿਊਟੀ ਹੈ, ਤੁਸੀਂ ਆਪਦੀ ਕਰੋ, ਪਰਚਾ ਕੱਟੋ, ਸਾਡੇ ਤੇ ਲੈ ਜਾਓ, ਕਾਗਜ਼ ਲੈ ਜਾਓ, ਪੱਤਰ ਲੈ ਜਾਓ, ਸਾਨੂੰ ਫੜ ਲਓ। ਪਰ ਇਹ ਦੇਖੋ ਕਿੰਨੇ ਲੋਕ ਵਿਚਾਰੇ ਖੱਜਲ ਖਰਾਬ ਹੋ ਰਹੇ।
ਉਧਰ ਦੇਖੋ ਭਲਾ ਕੀ ਕਰ ਰਹੇ। ਜਾਂ ਗੁਰਚਰਨ ਤੈਨੂੰ ਕਹਿੰਦਾ, ਤੈਨੂੰ ਗੁਰਚਰਨ ਤੈਨੂੰ।
ਦੇਖੋ ਦੇਖੋ ਤੇ ਉਧਰ ਮਾਰੀ ਕੈਮਰਾ ਯਾਰ, ਕਿੰਨੇ ਬੰਦੇ ਵਿਚਾਰੇ ਹੋ ਰਹੇ ਆ ਉਹ ਬੰਦੇ ਯਾਰ।
ਤੁਹਾਨੂੰ ਸਿਚੁਏਸ਼ਨਾਂ ਦਾ ਨਹੀਂ ਪਤਾ ਜਿਹੜੀਆਂ ਦਾ ਮੈਨੂੰ ਪਤਾ, ਠੀਕ ਆ? ਤਾਂ ਵਾਲੀਆਂ ਸਿਚੁਏਸ਼ਨਾਂ ਦਾ ਤੁਹਾਨੂੰ ਨਹੀਂ ਪਤਾ ਜਿਹੜੀਆਂ ਮੈਨੂੰ ਪਤਾ। ਇਸ ਕਰਕੇ ਉਹ ਆਪੇ ਗੱਲ ਕਰੀ ਜਾਂਦੇ ਆ, ਠੀਕ ਆ? ਜ਼ਿਲ੍ਹਾ ਪ੍ਰਧਾਨ ਗੱਲ ਕਰੀ ਜਾਂਦਾ ਵਾ, ਉਹਨਾਂ ਦਾ ਜਿਵੇਂ ਵੀ ਆਪਦਾ ਨਿਬੜੂਗਾ, ਠੀਕ ਆ? ਜੇ ਉਹਨੇ ਕ- ਕਾਰਡ ਬਣਾਉਣੇ ਹੋਣਗੇ, ਉਹਨਾਂ ਦਾ ਇਸ ਗੱਲ ਤੇ ਨਿਬੜੇਗਾ, ਕਾਰਡ ਬਣਾ ਦੇਣਗੇ। ਇਕੱਲੇ ਆਪਣੇ ਪਿੰਡ ਥੋੜ੍ਹਾ ਬਣੂਗਾ, ਥਾਂ ਥਾਂ ਤੇ ਜਾਣਾ, ਠੀਕ ਆ?
ਠੀਕ ਠੀਕ
ਤੇ ਆਪਾਂ ਇਸ ਲੜਾਈ ਦਾ ਆਪੇ ਉਹ ਗੱਲ ਕਰਦੇ ਆ, ਤੁਹਾਨੂੰ ਅਨਾਉਂਸਮੈਂਟ ਕਰ ਦੇਣਗੇ ਤੁਸੀਂ।
ਠੀਕ।
ਸਰਪੰਚ ਸਾਹਿਬ ਤੋਰੋ ਯਾਰ, ਆਪ ਵਾਲਾ ਤੁਸੀਂ ਆਪ ਹੀ ਮਨਜ਼ੂਰੀ ਲਈ ਹੋਵੇ, ਤੁਸੀਂ ਸਰਪੰਚ ਨੂੰ ਨਹੀਂ ਜਦੋਂ ਪਤਾ ਕੀ ਹੋ ਰਿਹਾ।
ਮੈਂ ਤੋਰ ਰਿਹਾ, ਉਹੀ ਉਹੀ ਸਮਝਾ ਰਿਹਾ। ਤੁਸੀਂ ਤੁਸੀਂ ਜਾਓ।
ਤੁਹਾਡਾ ਪਿੰਡ ਹੈ, ਤੁਸੀਂ ਰੁਕੇ ਰਹੋ, ਕੋਈ ਗੱਲ ਨਹੀਂ। ਐਵੇਂ ਡੰਡੇ ਮਾਰਨਗੇ। ਮੈਂ ਕਿਹਾ ਇਹ ਕੁਛ ਨਹੀਂ, ਹਾਲੇ ਰੁਕੇ ਆ, ਕੋਈ ਗੱਲ ਨਹੀਂ।
ਭੈਣ ਜੀ, ਮੇਰੀ ਬੇਨਤੀ ਇੱਕ ਸੁਣੋ।
ਇੱਥੋਂ ਸੋਚੋ ਪਬਲਿਕ ਨਾਲ ਕਿੰਨਾ ਧੱਕਾ ਕਰ ਰਹੇ, ਡੰਡੇ ਮਾਰਨ ਦਾ ਕੀ ਕੰਮ ਇਹਨਾਂ ਦਾ ਹੈ?
ਮੈਂ ਮੇਰਾ ਉਹ ਇੱਕ ਇੱਕ ਮਿੰਟ, ਇੱਕ ਮਿੰਟ, ਬੇਨਤੀ ਸੁਣ ਲਓ ਮੇਰੀ।
ਸੁਣ ਲਓ ਐਮਐਲਏ।
ਅਸੀਂ ਸੈਂਟਰ ਗਵਰਨਮੈਂਟ ਦੀਆਂ ਜਿੰਨੀਆਂ ਸਕੀਮਾਂ, ਮੋਗੇ ਮੇਰਾ ਦਫ਼ਤਰ ਚੱਲਦਾ ਪਿਛਲੇ ਦੋ ਹਜ਼ਾਰ ਅੱਠ ਤੋਂ ਲੈ ਕੇ, ਅਸੀਂ ਪਤਾ ਹੀ ਨਹੀਂ ਕਿੰਨੇ ਹਜ਼ਾਰ ਕਿਸਾਨਾਂ ਦੇ ਸਨਮਾਨ ਨਿਧੀ, ਭੈਣਾਂ ਦੀਆਂ ਪੈਨਸ਼ਨਾਂ, ਵਿਧਵਾਵਾਂ ਦੀਆਂ ਪੈਨਸ਼ਨਾਂ, ਬਜ਼ੁਰਗਾਂ ਦੀਆਂ ਪੈਨਸ਼ਨਾਂ, ਆ ਜਿਹੜਾ ਆਯੁਸ਼ਮਾਨ ਕਾਰਡ ਆ, ਬੀਮੇ ਆ, ਸੱਤਰ ਸਾਲ ਤੋਂ ਉੱਤੇ ਸਾਰਿਆਂ ਦੇ ਬੀਮੇ ਆ, ਉਹਨਾਂ ਦੇ ਅਸੀਂ ਕਾਰਡ ਬਣਾ ਕੇ ਦਿੰਨੇ। ਇਹ ਮੋਦੀ ਸਾਹਿਬ ਨੇ ਸਕੀਮਾਂ ਚਲਾਈਆਂ ਆਪਣੀ ਗਰੀਬ ਜਨਤਾ ਦੇ ਵਾਸਤੇ। ਤੁਹਾਡੇ ਜੋ ਬਹੁਤ ਸਾਰੇ ਲੋਕ ਪੜ੍ਹੇ ਲਿਖੇ ਨਹੀਂ, ਤੁਹਾਡੇ ਕੋਲੇ ਕੰਪਿਊਟਰ ਨਹੀਂ, ਤੁਸੀਂ ਸਿੱਧੀਆਂ ਸਕੀਮਾਂ ਅਪਲਾਈ ਨਹੀਂ ਕਰ ਸਕਦੇ, ਮੋਗੇ ਦਫ਼ਤਰਾਂ 'ਚ ਧੱਕੇ ਖਾਣੇ ਪੈਂਦੇ ਆ। ਇਸ ਕਰਕੇ ਸੈਂਟਰ ਦੀ ਮੋਦੀ ਸਰਕਾਰ ਨੇ ਇਹ ਕਿਹਾ ਪਿੰਡ ਪਿੰਡ ਜਾਓ, ਤਾਂ ਕਿ ਜਿਹੜੀਆਂ ਉਹਨਾਂ ਨੇ ਜੇ ਸਕੀਮਾਂ ਦਿੱਤੀਆਂ, ਚਾਰ ਪੈਸੇ ਉਹ ਦਿੰਦੀ ਆ ਸੈਂਟਰ ਤੇ, ਲੋਕਾਂ ਤੱਕ ਪਹੁੰਚਣੇ ਚਾਹੀਦੇ ਆ। ਪਰ ਚਲੋ ਪਤਾ ਨਹੀਂ ਸਾਨੂੰ ਸਰਕਾਰ ਦੀ ਕੀ ਮਨਸ਼ਾ ਆ। ਸਰਕਾਰ ਨੇ ਦੋ ਮਹੀਨਿਆਂ ਤੋਂ ਕੈਂਪ ਚੱਲਦੇ ਪਏ ਆ, ਚਾਲੀਵਾਂ ਕੈਂਪ ਆ ਤੁਹਾਡੇ ਨਿਹਾਲ ਸਿੰਘ ਵਾਲੇ ਦੇ ਪਿੰਡਾਂ 'ਚ, ਚਾਲੀਵੇਂ ਪਿੰਡ 'ਚ ਕੈਂਪ ਆ। ਪਰ ਚਲੋ ਇਹ ਅਸੀਂ ਪੁਲਿਸ ਵਾਲਿਆਂ ਨੂੰ ਕੋਈ ਮਾੜਾ ਨਹੀਂ ਕਹਿੰਦੇ, ਇਹ ਤਾਂ ਆਪਦੀ ਡਿਊਟੀ ਬਜਾਉਂਦੇ ਆ। ਪਰ ਇਹ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਸਾਨੂੰ ਨਹੀਂ ਪਤਾ ਕਿ ਇਹ ਗਰੀਬ ਨੂੰ ਕੋਈ ਲਾਭ ਮਿਲਦਾ ਤਾਂ ਕਿਸੇ ਦਾ ਢਿੱਡ ਕਿਉਂ ਦੁਖਦਾ। ਜੇ ਸਾਡੀਆਂ ਭੈਣਾਂ ਨੂੰ ਪੈਨਸ਼ਨ ਲੱਗ ਜੂ, ਸਾਡੇ ਬਜ਼ੁਰਗਾਂ ਨੂੰ ਲੱਗ ਜੂ, ਸਾਡੇ ਕਿਸਾਨਾਂ ਦੇ ਖਾਤੇ 'ਚ ਮੋਦੀ ਵਾਲੇ ਮੋਦੀ ਜੀ ਵਾਲੇ ਪੈਸੇ ਆ ਜਾਣਗੇ, ਕੀ ਤਕਲੀਫ ਹੈ? ਕੋਈ ਅਸੀਂ ਮਾੜਾ ਕੰਮ ਕਰਦੇ ਹਾਂ? ਦੱਸੋ ਪਹਿਲਾਂ, ਕੋਈ ਮਾੜਾ ਕੰਮ ਤੇ ਨਹੀਂ ਕਰਦੇ? ਡੋਡੇ ਵੇਚਦੇ, ਕੋਈ ਫੀਮ ਵੇਚਦੇ, ਤੁਹਾਨੂੰ ਕੋਈ ਮਾੜੇ ਕੰਮ ਕਰਨੇ ਨੂੰ ਕਹਿੰਦੇ? ਫਿਰ ਤਾਂ ਤੁਸੀਂ ਕਹੋ।
ਤੁਹਾਡੇ ਕੋਲ ਕੋਈ ਪੈਸਾ ਲੈ ਰਿਹਾ?
ਹੁਣ ਸਾਨੂੰ ਕਹਿੰਦੇ ਤੁਹਾਡੇ ਕੋਲੇ ਮਨਜ਼ੂਰੀ ਨਹੀਂ। ਉਹ ਸੈਂਟਰ ਦੀਆਂ ਸਕੀਮਾਂ ਲੋਕਾਂ ਵਾਸਤੇ ਚਲਾਈਆਂ ਵੀ ਇਹਦੇ 'ਚ ਕਾਹਦੀ ਮਨਜ਼ੂਰੀ ਆ? ਮਨਜ਼ੂਰੀ ਮਨਜ਼ੂਰੀ ਤਾਂ ਉਹ ਆ ਵੀ ਅਸੀਂ ਉਹ ਕੋਈ ਇੱਥੇ ਲਾਟਰੀ ਚਲਾਉਂਦੇ ਹੋਈਏ, ਕੋਈ ਮਾੜਾ ਕੰਮ ਕਰਦੇ ਹੋਈਏ, ਫਿਰ ਤਾਂ ਕਹਿਣ। ਇਹ ਤਾਂ ਰੋਜ਼ ਅਖਬਾਰਾਂ 'ਚ ਆਉਂਦੀਆਂ, ਰੋਜ਼ ਆਨਲਾਈਨ ਆਉਂਦੀਆਂ ਵੀ ਆਹ ਆਹ ਸਕੀਮਾਂ, ਉਹਦਾ ਹੀ ਅਸੀਂ ਤੁਹਾਨੂੰ ਲਾਭ ਦੇਣਾ ਹੈ। ਤੁਸੀਂ ਘਬਰਾਇਓ ਨਾ। ਅਸੀਂ ਜਿੰਨਾ ਵੀ ਸਾਰੇ ਪੰਜਾਬ 'ਚ ਇਹ ਆ ਭਾਜਪਾ ਵਾਲਿਆਂ ਦੀ ਰੈਲੀ ਹੋ ਗਈ ਰਾਜਪੁਰੇ ਬਹੁਤ ਜ਼ਿਆਦਾ ਤਕੜੀ, ਉਦਣ ਦੇ ਇਹਨਾਂ ਨੂੰ ਘਬਰਾਹਟ ਪੈ ਗਈ ਵੀ ਭਾਜਪਾ ਦੀ ਪੰਜਾਬ 'ਚ ਚੜ੍ਹਾਈ ਹੋ ਜਾਂਦੀ, ਸੈਲਫ ਗੋਲ ਕਰਨ ਤੇ ਲੱਗੇ ਆ। ਪਹਿਲਾਂ ਇਹਨਾਂ ਨੇ ਉੱਥੋਂ ਕਿਸਾਨਾਂ ਦੇ ਡੰਡੇ ਮਾਰ ਕੇ ਭਜਾਤੇ, ਆ ਮੁੜ ਕੇ ਪੈਂਹਠ ਹਜ਼ਾਰ ਏਕੜ ਜ਼ਮੀਨ ਲੈਣ ਲੱਗ ਪਏ। ਹੁਣ ਆਹ ਤੀਜਾ ਕੰਮ, ਉਹ ਸਿਸੋਦੀਆ ਸਾਹਿਬ ਕਹਿੰਦੇ ਵੀ ਚਾਹੇ ਕੁੱਟੋ, ਚਾਹੇ ਮਾਰੋ, ਚਾਹੇ ਲੁੱਟੋ, ਆਪਾਂ ਇਲੈਕਸ਼ਨ ਜਿੱਤਣੀ ਹੈ।
ਹੁਣ ਆਹ ਚੌਥਾ ਕੰਮ ਆਇਆ ਵੀ ਜੇ ਗਰੀਬਾਂ ਤੱਕ ਅਸੀਂ ਕੋਈ ਸੇਵਾ ਪਹੁੰਚਾਉਂਦੇ ਆ, ਕੋਈ ਪੈਸਾ ਤੇ ਨਹੀਂ ਲੈਂਦਾ ਥੋਤੋਂ, ਫਿਰ ਅਸੀਂ ਮੁਫਤ ਸੇਵਾ ਪਹੁੰਚਾਉਂਦੇ ਆ, ਤਾਂ ਫਿਰ ਇਦਾਂ ਨਾ ਇਦਾਂ ਨਾ ਸਾਡੇ ਨਾਲ ਧੱਕਾ ਕਰੋ।
ਕੋਈ ਨਾ ਭੇਜਦੇ ਆ ਵੀਰੇ, ਭੇਜਦੇ ਆ, ਵੋਟ ਤਾਂ ਲੈਣ ਦੇ,
ਅਸੀਂ ਅਸੀਂ ਜੇ ਜੇ ਹਰਵਿੰਦਰ, ਤੁਸੀਂ ਆਪਦਾ ਕੰਮ ਕਰਦੇ ਹੋ, ਅਸੀਂ ਆਪਦਾ ਕਰਨਾ।
ਮੇਰਾ ਪਿੰਡ ਨਾ ਬਹੁਤ ਸੈਂਸਿਟਿਵ ਆ,
ਤੇ ਅਸੀਂ ਕੋਈ ਮਾੜਾ ਕੰਮ ਕਰਦੇ ਆ ਸਰਪੰਚ ਸਾਹਿਬ?
ਤੁਹਾਨੂੰ ਵੀ ਪਤਾ ਮੇਰਾ ਪਿੰਡ ਮੇਰਾ ਪਿੰਡ ਮੇਰਾ ਪਿੰਡ ਹੈਗਾ ਬਹੁਤ ਸੈਂਸਿਟਿਵ, ਪਲੀਜ਼।
ਜੇ ਅਸੀਂ ਕੋਈ ਮਾੜਾ ਕੰਮ ਕਰਦੇ ਆ, ਬਾਈ ਤੇਰਾ ਪਿੰਡ ਸੈਂਸਟਿਵ ਹੈ, ਅਸੀਂ ਵੀ ਸੈਂਸਟਿਵ ਆ।
ਆ ਮੇਰੇ ਪਿੰਡ ਤੋਂ ਅੱਜ ਰੋਕਣ ਦੀ ਸ਼ੁਰੂਆਤ ਹੋਈ ਹੈ ਨਾ, ਠੀਕ ਹੈ ਜੀ।
ਹਾਂ,
ਕਿਰਪਾ ਕਰਕੇ ਮੈਂ ਮੇਰੀ ਬੇਨਤੀ, ਮੇਰੇ ਪਿੰਡ ਸ਼ਾਂਤੀ ਬਣੀ ਰਹੇ।
ਤੁਸੀਂ ਸਾਡੇ ਨਾਲ, ਤੁਸੀਂ ਸਰਪੰਚ ਹੋ, ਤੁਸੀਂ ਮਦਦ ਕਰੋ ਲੋਕਾਂ ਦੇ, ਗਰੀਬਾਂ
ਕੋਈ ਨਹੀਂ, ਕੋਈ ਨਹੀਂ,
ਮੈਂ ਪਹਿਲਾਂ ਹੀ ਮਦਦ ਕਰ ਮੈਂ ਲੋਕਾਂ ਨਾਲ, ਮੈਂ ਲੋਕਾਂ ਨਾਲ, ਮੈਂ ਬਣਾ ਦੂੰਗਾ
ਦੇ। ਤੁਸੀਂ ਗਰੀਬਾਂ ਦੇ ਨਾਲ ਹੋ ਕਿ ਤੁਸੀਂ ਸਰਕਾਰ ਦੇ ਨਾਲ ਹੋ? ਕੰਮ ਰੋਕਣਾ ਕਿ ਇਹਨਾਂ ਨੂੰ ਕਰਨਾ? ਅੱਗੇ ਤਾਂ ਬਣਾਏ ਨਹੀਂ ਬਾਈ, ਕਿੰਨੀ ਦੇਰ ਹੋ ਗਈ, ਸਾਢੇ ਤਿੰਨ ਸਾਲ ਹੋ ਗਏ, ਉਦਣ ਦੇ ਤਾਂ ਬਣੇ ਨਹੀਂ ਬਾਈ।
ਸਾਰਿਆਂ ਨੇ ਬਣਾਏ ਆ, ਸਾਰਿਆਂ ਨੇ ਬਣਾਏ।
ਅਸੀਂ ਬੈਠੇ ਆ ਇੱਥੇ, ਜਿਹਨੂੰ ਕੋਈ ਸੇਵਾ ਦੀ ਲੋੜ ਆ ਜਾਓ, ਅਸੀਂ ਨਾ ਡਰਦੇ ਆ ਨਾ ਕਰਦੇ ਆ। ਫੜਨਾ ਆ ਤੇ ਸਾਨੂੰ ਲੈ ਜਾਓ। ਹਾਂ,
ਬਾਅਦ ਚ ਆ ਜਾਓ, ਕੋਈ ਗੱਲ ਨਹੀਂ,
ਨਹੀਂ ਅਸੀਂ ਪਿੰਡ 'ਚ ਨਹੀਂ ਆਉਣ ਦੇਣਾ। ਤੁਸੀਂ ਕੋਈ ਪਰਚਾ ਕਰਨਾ ਵੀਰੇ ਮੇਰੇ ਤੇ ਕਰੋ, ਪਰ ਤੁਸੀਂ ਆ ਲੋਕਾਂ ਨੂੰ ਇੱਕ ਇੱਕ ਸਰਕਾਰ ਹੁੰਦੀ ਆ, ਇੱਕ ਡਿਊਟੀ ਹੁੰਦੀ ਆ, ਇੱਕ ਇੱਥੇ ਜ਼ਮੀਰ ਵਸਦੀ ਹੁੰਦੀ ਆ। ਕਿਸੇ ਬੰਦੇ ਨੂੰ ਸਾਲੇ ਚਾਰ ਪੈਸੇ ਮਿਲਦੇ। ਮੇਰੇ ਕੋਲੇ ਦੋ ਹਜ਼ਾਰ ਅੱਠ ਤੋਂ ਦਫ਼ਤਰ ਚੱਲਦਾ, ਪਤਾ ਹੀ ਨਹੀਂ ਕਿੰਨੇ ਹਜ਼ਾਰ ਆ ਕਿਸਾਨਾਂ ਦੇ ਮੈਂ ਸਨਮਾਨ ਨਿਧੀ ਉਹ ਬਣਾਏ ਆ ਕਾਰਡ, ਪਤਾ ਨਹੀਂ ਕਿੰਨੇ ਮੈਂ ਬਣਾਏ ਆ। ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਤੁਸੀਂ ਇਸ ਧੱਕੇ 'ਚ ਨਾ ਪਾਓ।
ਹੁਣ ਰਹਿਣ ਦੇ ਵੀਰੇ, ਤੂੰ ਰਹਿਣ ਦੇ, ਹੁਣ ਹੁਣ ਰਹਿਣ ਭਾਜੀ, ਇਹਦੇ ਨਾਲ ਨਹੀਂ ਗੱਲ ਕਰ, ਤੂੰ ਰਹਿਣ ਦੇ।
ਅਸੀਂ ਐਵੇਂ ਮੁੜ ਕੇ ਗੱਲ ਸੁਣੋ, ਆਪਾਂ ਹੱਥੋਂ ਪਾਈ ਹੋਵਾਂਗੇ।
ਅੱਜ ਆਪਣਾ ਲਖੀਰ ਖਿੱਚੀ ਗਈ, ਰਹਿਣ ਦੇ।
ਹਾਂ, ਅਸੀਂ ਹੱਥੋਂ ਪਾਈ ਹੋਵਾਂ। ਤੂੰ ਆਪਦੇ ਲੋਕਾਂ ਨਾਲ ਹੈ ਕਿ ਤੂੰ ਸਰਕਾਰ ਨਾਲ ਹੈ?
ਤੂੰ ਸਾਨੂੰ ਨਹੀਂ ਸੀ ਕਹਿ ਸਕਦਾ, ਪ੍ਰਸ਼ਾਸਨ ਨੂੰ ਕਹਿ ਸਕਦਾ, ਤੂੰ ਸਾਨੂੰ ਜਿਹੜਾ ਕਹਿ ਲਖੀਰ ਖਿੱਚੀ ਗਈ, ਤੂੰ ਸਾਨੂੰ ਨਹੀਂ, ਤੂੰ ਇੱਧਰ ਆ ਜਾ।
ਹਾਂ, ਤੂੰ ਤੇਰੀ ਗਲਤ ਗੱਲ ਹੈ। ਤੂੰ ਆਪਦਾ, ਤੈਨੂੰ ਲੋਕਾਂ ਨੇ ਸਰਪੰਚ ਚੁਣਿਆ, ਤੂੰ ਲੋਕਾਂ ਨਾਲ ਹੋਣਾ ਚਾਹੀਦਾ।
ਤੂੰ ਬਸ ਆਪਣਾ ਲਖੀਰ ਖਿੱਚੀ ਗਈ ਅੱਜ, ਤੂੰ ਆਇਆ ਇੱਧਰ ਆ ਜਾ। ਅੱਜ ਤੋਂ ਬਾਅਦ ਨਹੀਂ, ਤੂੰ ਜਿਹੜਾ ਉਹਨਾਂ ਨੂੰ ਕਹਿਣਾ ਹੀ ਕਹਿੰਦਾ, ਸਾਨੂੰ ਕਹਿਣ ਦਾ ਤੇਰਾ ਹੱਕ ਨਹੀਂ ਬਣਦਾ।
ਤੂੰ ਸਰਕਾਰ ਦਾ ਬਿੱਲਾ ਬਣਦਾ। ਹਾਂ,
ਇਹਨੂੰ ਬਾਅਦ ਚ ਕਰਾਂਗੇ, ਤੁਸੀਂ ਇੱਧਰ ਬੰਦ ਕਰ ਦੋ ਦੋ ਮਿੰਟ ਰਾਜੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਬੈਠੇ ਆ ਅਸੀਂ, ਨਹੀਂ ਬੰਦ ਨਹੀਂ ਹੋਣਾ। ਆ ਬੈਠੇ ਆ ਅਸੀਂ, ਤੁਸੀਂ ਲੋਕਾਂ ਨੂੰ ਰੋਕ ਸਕਦੇ ਆ, ਸਾਨੂੰ ਨਹੀਂ ਰੋਕ ਸਕਦੇ। ਜਿਹਨੇ ਫੜਨਾ ਫੜ ਲਓ। ਨਾ ਮੈਂ ਕੋਈ ਕਾਗਜ਼ ਚੱਕਣ ਦੇਣਾ, ਨਾ ਮੈਂ ਕੋਈ ਕੰਪਿਊਟਰ ਚੱਕਣ ਦੇਣਾ। ਐਸਐਸਪੀ ਸਾਹਿਬ ਦਾ ਫੋਨ ਆਇਆ ਸੀ, ਮੈਨੂੰ ਗਿਆਰਾਂ ਵਜੇ ਬੁਲਾਇਆ। ਮੈਂ ਕਿਹਾ ਮੇਰੇ ਸੰਸਕਾਰ ਆ, ਮੈਂ ਸਾਢੇ ਗਿਆਰਾਂ ਬਾਰਾਂ ਵਜੇ ਆਉਂਗਾ। ਉਹਨਾਂ ਕੋਲ ਮੈਂ ਜਾਊਂਗਾ, ਜੋ ਫੈਸਲਾ ਹੋਊਗਾ ਮੈਂ ਉਹਨਾਂ ਨਾਲ ਕਰਕੇ ਆਊਂਗਾ। ਪਰ ਇਹ ਤੁਹਾਡੀ ਵੀ ਮਾੜੀ ਗੱਲ ਆ ਬਾਈ ਪੁਲਿਸ ਵਾਲਿਆਂ ਦੀ। ਤੁਸੀਂ ਲੋਕਾਂ ਦੇ, ਅਸੀਂ ਮੰਨਦੇ ਆ ਵੀ ਤੁਸੀਂ ਚਲੋ ਸਰਕਾਰ ਦੀ ਡਿਊਟੀ 'ਚ ਬੱਝੇ ਆ, ਪਰ ਆਹ ਧੱਕਾ ਆ ਵੀ ਲੋਕੀ ਲਾਭ ਲੈਂਦੇ ਆ ਤਾਂ ਤੁਸੀਂ ਉਹਨਾਂ ਦੇ ਉੱਤੋਂ ਉਹ ਉਹ ਚੱਲ ਬੰਦ ਕਰਦੇ, ਕੋਈ ਨਾ, ਬਥੇਰਾ ਹੋ ਗਿਆ, ਕੀ ਫਰਕ ਪੈਂਦਾ।
ਚਲੋ ਮੰਨ ਲਓ ਜੀ, ਮੰਨ ਲਓ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ।